ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਲੰਗ ਮਹੱਲਾ ਚੌਥਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ 14ਵੇਂ ਰਾਗ ਤਿਲੰਗ ਰਾਗ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਤਿਲੰਗ ਮਹੱਲਾ ਚੌਥਾ। ਤਿਲੰਗ ਰਾਗ ਦੇ ਅੰਦਰ ਇਸ ਸ਼ਬਦ ਨੂੰ ਮੇਰੇ ਚੌਥੇ ਗੁਰਦੇਵ ਸੇਵਾ ਸਿਮਰਨ ਤੇ ਸ਼ਾਂਤੀ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਨੇ ਆਪਣੇ ਸੋਹਣੇ ਜੀ ਕਮਲ ਦੇ ਫੁੱਲ ਜਿਹੇ ਮੁਖਾਰਬਿੰਦ ਦੇ ਵਿੱਚੋਂ ਅਤੇ ਆਪਣੀ ਮਿੱਠੀ ਜੀ ਸ਼ਹਿਦ ਵਰਗੀ ਰਸਨਾ ਤੋਂ ਇਸ ਤਰ੍ਹਾਂ ਉਚਾਰਨ ਕੀਤਾ ਹੈ ਜੀ।
ਹਰਿ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ।
ਹਾਂ ਮੇਰੇ ਪਾਤਸ਼ਾਹ ਕਹਿੰਦੇ, ਹਰਿ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ। ਹੁਣ ਹਰਿ ਕੀਆਂ ਦਾ ਭਾਵ ਹੈ ਉਹ ਹਰੀ ਦੀਆਂ ਕਥਾ ਕਹਾਣੀਆਂ, ਉਹ ਪਰਮਾਤਮਾ ਦੇ ਦਰ ਦੀ ਸਿਫਤ ਸਲਾਹ, ਉਹਦੀਆਂ ਸਿਫਤ ਸਲਾਹ ਦੀਆਂ ਗੱਲਾਂ। ਗੁਰ ਦਾ ਭਾਵ ਹੈ ਗੁਰੂ ਨੇ, ਮੀਤ ਦਾ ਭਾਵ ਮਿੱਤਰ ਨੇ। ਜਦੋਂ ਵੀ ਕੋਈ ਗੁਰੂ ਨੂੰ ਆਪਣਾ ਮਿੱਤਰ ਬਣਾ ਲੈਂਦਾ ਹੈ, ਮੇਰਾ ਸਤਿਗੁਰੂ ਫਿਰ ਉਹਨਾਂ ਨੂੰ ਰੱਬ ਦੇ ਘਰ ਦੀਆਂ ਕਥਾ ਕਹਾਣੀਆਂ, ਭਾਵ ਉੱਥੋਂ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਉਂਦਾ ਹੈ।
ਇੱਥੇ ਵੀ ਮੇਰੇ ਸਤਿਗੁਰੂ ਜੀ ਨੇ ਇਹੀ ਕਹਿਣਾ ਕੀਤਾ ਹੈ, ਹਰਿ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਪਾਤਸ਼ਾਹ ਕਹਿੰਦੇ, ਹੇ ਗੁਰਸਿੱਖੋ, ਮਿੱਤਰ ਗੁਰੂ ਨੇ ਮੈਨੂੰ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਈਆਂ ਨੇ, ਮੈਨੂੰ ਉਹ ਪਰਮੇਸ਼ਰ ਦੇ ਦਰ ਦੇ ਨਾਲ ਜੋੜਨਾ ਕੀਤਾ ਹੈ, ਉਹਦੇ ਘਰ ਦੀ ਵਡਿਆਈ ਸੁਣਾਈ ਹੈ। ਐ ਗੁਰਸਿੱਖੋ, ਤੁਸੀਂ ਵੀ ਗੁਰੂ ਦੇ ਨਾਲ ਮਿੱਤਰਤਾ ਪਾਓ, ਤੁਸੀਂ ਵੀ ਗੁਰੂ ਨੂੰ ਆਪਣਾ ਮਿੱਤਰ ਬਣਾ ਲਵੋ, ਤਾਂ ਸਤਿਗੁਰੂ ਨੇ ਤੁਹਾਨੂੰ ਵੀ ਰੱਬ ਦੇ ਘਰ ਦੀਆਂ ਗੱਲਾਂ, ਉੱਥੋਂ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ ਨੇ, ਜਿਹਦੇ ਨਾਲ ਤੁਸੀਂ ਵੀ ਪਰਮਾਤਮਾ ਦੇ ਦਰ ਦੇ ਨਾਲ ਜੁੜ ਜਾਣਾ ਹੈ। ਉਥੋਂ ਦੀ ਜਾਣਕਾਰੀ ਤੁਹਾਨੂੰ ਪ੍ਰਾਪਤ ਹੋ ਜਾਣੀ ਹੈ। ਇਹ ਇੱਕ ਗੁਰੂ ਹੀ ਐਸਾ ਮਿੱਤਰ ਹੈ ਜਿਹੜਾ ਸਾਨੂੰ ਪਰਮਾਤਮਾ ਦੇ ਦਰ ਦੇ ਨਾਲ ਜੋੜਦਾ ਹੈ। ਇਹ ਦੁਨੀਆ ਦੇ ਵਿੱਚ ਹੋਰ ਇਹੋ ਜਿਹਾ ਕੋਈ ਮਿੱਤਰ ਨਹੀਂ ਹੈ ਜਿਹੜਾ ਸਾਨੂੰ ਪਰਮੇਸ਼ਰ ਦੇ ਦਰ ਦੀਆਂ ਗੱਲਾਂ, ਉਹਦੇ ਦਰ ਦੇ ਨਾਲ ਜੋੜੇ, ਕਿਉਂਕਿ ਦੁਨੀਆ ਅੱਜ ਕੱਲ੍ਹ ਮਤਬਲੀ ਹੋ ਚੁੱਕੀ ਹੈ। ਜਿੰਨਾ ਚਿਰ ਮਤਬਲ ਹੈ, ਓਨਾ ਚਿਰ ਇਹ ਦੁਨੀਆ ਇੱਕ ਦੂਜੇ ਨੂੰ ਵਰਤਦੀ ਹੈ। ਜਦੋਂ ਮਤਬਲ ਨਿਕਲ ਗਿਆ ਤੇ ਤੂੰ ਕੌਣ ਤੇ ਮੈਂ ਕੌਣ। ਪਰ ਭਲਿਆ ਇੱਕ ਗੁਰੂ ਸੱਚਾ ਮਿੱਤਰ ਹੈ ਜਿਹੜਾ ਕਿ ਤੇਰੇ ਨਾਲ ਮਿੱਤਰਤਾ ਨਿਭਾਵੇਗਾ। ਪਰ ਤੂੰ ਗੁਰੂ ਦੇ ਨਾਲ ਇੱਕ ਵਾਰੀ ਮਿੱਤਰਤਾ ਪਾ ਤੇ ਸਹੀ, ਗੁਰੂ ਨੂੰ ਆਪਣਾ ਮਿੱਤਰ ਬਣਾ। ਤਾਂ ਫਿਰ ਮੈਂ ਵੀ ਗੁਰੂ ਨੂੰ ਆਪਣਾ ਮਿੱਤਰ ਬਣਾਇਆ, ਗੁਰੂ ਰਾਮਦਾਸ ਮਹਾਰਾਜ ਜੀ ਨੂੰ। ਮੈਂ ਗੁਰੂ ਦੇ ਦਰ ਤੋਂ ਉਸ ਅਕਾਲ ਪੁਰਖ ਦੇ ਦਰ ਦੀਆਂ ਕਥਾ ਕਹਾਣੀਆਂ, ਉੱਥੋਂ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣੀਆਂ, ਉੱਥੋਂ ਦੀ ਸਾਰੀ ਜਾਣਕਾਰੀ ਇਹ ਮੈਂ ਉਹ ਮਿੱਤਰ ਗੁਰੂ ਦੇ ਕੋਲੋਂ ਹੀ ਪ੍ਰਾਪਤ ਕੀਤੀ ਹੈ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਹੇ ਗੁਰਸਿੱਖਾ, ਤਾਂ ਫਿਰ ਮਿੱਤਰ ਗੁਰੂ ਨੇ ਹੀ ਮੈਨੂੰ ਵੀ ਇਹ ਪਰਮਾਤਮਾ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਸੁਣਾਈਆਂ ਹਨ।
ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ।
ਜਿਹੜੇ ਮੇਰੇ ਗੁਰੂ ਰੂਪੀ ਮਿੱਤਰ ਨੇ ਮੈਨੂੰ ਰੱਬ ਦੇ ਘਰ ਦੀਆਂ ਗੱਲਾਂ ਸੁਣਾਈਆਂ ਅਤੇ ਮੈਨੂੰ ਮਾੜੇ ਪਾਸਿਆਂ ਤੋਂ ਰੋਕਿਆ ਤੇ ਚੰਗੇ ਰਾਹ ਤੇ ਚੱਲਣ ਦੀ ਅਕਲ ਦਿੱਤੀ, ਮੱਤ ਦਿੱਤੀ। ਬਲਿਹਾਰੀ ਗੁਰ ਆਪਣੇ, ਮੈਂ ਆਪਣੇ ਉਸ ਗੁਰੂ ਤੋਂ ਬਲਿਹਾਰ ਜਾਨਾ, ਉਹ ਤੋਂ ਸਦਾ ਸਦਕੇ ਜਾਨਾ, ਜਿਹਨੇ ਮੇਰਾ ਜੀਵਨ ਸਵਾਰਿਆ ਹੈ, ਜਿਹੜਾ ਸਾਡੇ ਜੀਵਨ ਨੂੰ ਸਵਾਰ ਦਿੰਦਾ। ਧੰਨ ਹੈ ਮੇਰਾ ਉਹ ਸਤਿਗੁਰੂ। ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ। ਤਾਂ ਪਾਤਸ਼ਾਹ ਕਹਿੰਦੇ, ਭਾਈ ਮੈਂ ਆਪਣੇ ਗੁਰੂ ਤੋਂ ਮੁੜ ਮੁੜ ਕੇ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਕਿਉਂਕਿ ਜੋ ਕੁਛ ਗੁਰੂ ਨੂੰ ਮਿੱਤਰ ਬਣਾਉਣ ਦੇ ਨਾਲ ਮੈਨੂੰ ਮਿਲਿਆ, ਉਹ ਹੋਰ ਕਿਤੋਂ ਨਹੀਂ ਮਿਲਿਆ। ਗੁਰੂ ਨੇ ਮੇਰਾ ਜੀਵਨ ਹੀ ਬਦਲ ਕੇ ਰੱਖ ਦਿੱਤਾ ਹੈ। ਮੈਨੂੰ ਸਾਰੇ ਮਾੜੇ ਰਸਤਿਆਂ ਤੋਂ ਬਚਾ ਲਿਆ। ਮੈਂ ਗੁਰੂ ਨੂੰ ਮਿੱਤਰ ਬਣਾਇਆ, ਮੈਨੂੰ ਹਰ ਪ੍ਰਕਾਰ ਦੇ ਨਸ਼ੇ ਦੇ ਕੋਲੋਂ ਬਚਾ ਲਿਆ, ਮੈਨੂੰ ਮਾੜੇ ਰਾਹ ਤੇ ਚੱਲਣ ਤੋਂ ਬਚਾ ਲਿਆ ਹੈ। ਤਾਂ ਇਹੋ ਜਿਹਾ ਗੁਰੂ ਲੱਭਣਾ, ਇਹੋ ਜਿਹਾ ਮਿੱਤਰ ਲੱਭਣਾ ਕੋਈ ਸੌਖਾ ਨਹੀਂ, ਪਰ ਮੈਨੂੰ ਪੂਰਾ ਗੁਰੂ ਮਿਲ ਗਿਆ ਜਿਹੜਾ ਮੇਰਾ ਮਿੱਤਰ ਬਣ ਗਿਆ, ਜਿਹਨੇ ਮੈਨੂੰ ਹਰ ਮਾੜੇ ਪਾਸੇ ਤੋਂ ਜਾਣ ਤੋਂ ਰੋਕ ਲਿਆ ਹੈ ਅਤੇ ਮੈਨੂੰ ਚੰਗੇ ਰਾਹ ਤੇ ਲਾ ਦਿੱਤਾ ਹੈ। ਇਸ ਕਰਕੇ ਭਲਿਆ ਤੂੰ ਵੀ ਗੁਰੂ ਨੂੰ ਮਿੱਤਰ ਬਣਾ, ਤੂੰ ਵੀ ਗੁਰੂ ਦੇ ਦਰ ਤੇ ਜਾਇਆ ਕਰ, ਗੁਰੂ ਦੀ ਬਾਣੀ ਸੁਣਿਆ ਕਰ, ਗੁਰੂ ਦੀ ਬਾਣੀ ਦੀ ਵਿਚਾਰ ਨਾਲ ਜੁੜਿਆ ਕਰ, ਕਿਉਂਕਿ ਜਦੋਂ ਤੂੰ ਗੁਰੂ ਦੀ ਵਿਚਾਰ ਨਾਲ ਜੁੜੇਗਾ ਨਾ, ਫੇਰ ਹੀ ਗੁਰੂ ਦੇ ਨਾਲ ਤੇਰੀ ਮਿੱਤਰਤਾ ਪੈਣੀ ਹੈ। ਗੁਰੂ ਦਾ ਅੰਦਰੂਨੀ ਦਰਸ਼ਨ ਕਰਿਆ ਕਰ। ਅਸੀਂ ਬਾਹਰੀ ਬਾਹਰੀ ਦਰਸ਼ਨ ਤਾਂ ਸਾਰੇ ਕਰਦੇ ਹਾਂ, ਅੰਦਰੂਨੀ ਦਰਸ਼ਨ ਬੜੇ ਘੱਟ ਕਰਦੇ ਹਾਂ। ਬਾਹਰੀ ਦਰਸ਼ਨ ਹੈ ਅਸੀਂ ਆਉਣਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਨੀ ਤੇ ਵਾਪਸ ਚਲੇ ਜਾਣਾ। ਇਹ ਬਾਹਰ ਦਾ ਹੀ ਦਰਸ਼ਨ ਹੈ, ਬਾਹਰੋਂ ਬਾਹਰੋਂ ਦਰਸ਼ਨ ਕਰਨਾ। ਉਹ ਭਲਿਆ ਅੰਦਰੂਨੀ ਦਰਸ਼ਨ ਕਰਿਆ ਕਰ। ਅੰਦਰੂਨੀ ਦਰਸ਼ਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਕਰ। ਜਦੋਂ ਤੂੰ ਗੁਰੂ ਦੀ ਬਾਣੀ ਪੜ੍ਹੇਗਾ ਤਾਂ ਗੁਰੂ ਦੇ ਨਾਲ ਤੇਰੀਆਂ ਗੱਲਾਂ ਹੋ ਰਹੀਆਂ ਨੇ। ਜਦੋਂ ਗੁਰੂ ਦੇ ਨਾਲ ਤੂੰ ਗੱਲਾਂ ਕਰੇਗਾ ਨਾ ਗੁਰੂ ਦੀ ਬਾਣੀ ਪੜ੍ਹ ਕੇ, ਤਾਂ ਫਿਰ ਗੁਰੂ ਦੇ ਨਾਲ ਤੇਰੀ ਮਿੱਤਰਤਾ ਪੈ ਜਾਣੀ ਹੈ।
ਮਿੱਤਰਤਾ ਪੈ ਜਾਣੀ ਹੈ। ਮਿੱਤਰਤਾ ਉਦੋਂ ਪਵੇਗੀ ਨਾ ਜਦੋਂ ਅਸੀਂ ਆਪਸ ਦੇ ਵਿੱਚ ਗੱਲਾਂ ਕਰਾਂਗੇ, ਇੱਕ ਦੂਜੇ ਦੇ ਸੁਭਾਅ ਨੂੰ, ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਦੇਖਾਂਗੇ। ਜੇ ਉਹ ਭਾਵਨਾਵਾਂ ਸਾਡੇ ਜੀਵਨ ਦੇ ਵਿੱਚ ਕੰਮ ਆਉਣ ਵਾਲੀਆਂ ਨੇ, ਉਹਦੇ ਵਿਚਾਰ ਸਾਡੇ ਵਿਚਾਰ ਨਾਲ ਮਿਲਦੇ ਆ ਜਾਂ ਸਾਡੇ ਵਿਚਾਰ ਉਹਦੇ ਵਿਚਾਰਾਂ ਨਾਲ ਮਿਲਦੇ ਆ, ਫੇਰ ਹੀ ਮਿੱਤਰ ਬਣਾਇਆ ਜਾਵੇਗਾ। ਉਹ ਭਲਿਆ, ਸਿਰਫ ਤੂੰ ਬਾਹਰੀ ਬਾਹਰੀ ਦਰਸ਼ਨ ਕਰਕੇ ਤੁਰਿਆ ਜਾਂਦਾ ਹੈ, ਕਦੇ ਬਹਿ ਕੇ ਗੁਰੂ ਦੀਆਂ ਗੱਲਾਂ ਵੀ ਸੁਣਿਆ ਕਰ। ਤਾਂ ਫਿਰ ਗੁਰੂ ਦੀ ਬਾਣੀ ਗੁਰੂ ਦੀਆਂ ਗੱਲਾਂ ਨੇ, ਗੁਰੂ ਦੀ ਬਾਣੀ ਦੀ ਕਥਾ ਵਿਚਾਰ ਗੁਰੂ ਦੀਆਂ ਗੱਲਾਂ ਨੇ। ਕਦੇ ਬਹਿ ਕੇ ਗੁਰੂ ਨਾਲ ਗੱਲਾਂ ਕਰ ਲਿਆ ਕਰੋ ਭਲਿਆ, ਕਿਤੇ ਚਾਰ ਘੜੀ ਬਹਿ ਜਾ ਕਰ। ਇਹ ਦੁਨੀਆ ਦੇ ਕੰਮ ਧੰਦੇ, ਇਹ ਝਗੜੇ ਝਮੇਲੇ, ਇਹ ਤਾਂ ਸਭ ਕੁਝ ਚੱਲੀ ਹੋਈ ਜਾਣਾ ਹੈ। ਕਦੇ ਗੁਰੂ ਦੀਆਂ ਗੱਲਾਂ ਸੁਣ ਕੇ ਤਾਂ ਵੇਖੀਂ, ਮੇਰਾ ਗੁਰੂ ਤਾਂ ਹਰ ਵੇਲੇ ਤੇਰੇ ਭਲੇ ਦੀ ਗੱਲ ਕਰਦਾ ਹੈ, ਦੇ ਕਿੰਨਾ ਖਿਆਲ ਰੱਖਦਾ ਹੈ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ। ਜਿਹੜਾ ਗੁਰੂ ਸਾਨੂੰ ਹਰ ਵੇਲੇ ਚੰਗੀ ਮੱਤ ਦਿੰਦਾ ਹੈ, ਉਹ ਗੁਰੂ ਤੋਂ ਭਾਈ ਮੈਂ ਬਲਿਹਾਰ ਜਾਣਾ। ਗੁਰ ਕੋ ਬਲ ਜਾਈ, ਮੈਂ ਉਹ ਤੋਂ ਬਲ ਬਲ ਜਾਣਾ ਹਾਂ, ਮੈਂ ਉਹ ਤੋਂ ਵਾਰ ਵਾਰ ਸਦਕੇ ਜਾਂਦਾ ਹਾਂ।
ਆਏ ਮਿਲ ਗੁਰ ਸਿੱਖ, ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ ਰਾਮ।
ਹਾਂ ਮੇਰੇ ਪਾਤਸ਼ਾਹ ਬੜੀ ਕਿਰਪਾ ਕਰਦੇ ਪਏ ਹੈ, ਬੜੀ ਬਖਸ਼ਿਸ਼। ਪਾਤਸ਼ਾਹ ਕਹਿੰਦੇ, ਆਏ ਮਿਲ ਗੁਰ ਸਿੱਖ, ਐ ਗੁਰੂ ਕਿਆ ਸਿੱਖਾ, ਤੂੰ ਆ ਕੇ ਨਿਤ ਗੁਰੂ ਨੂੰ ਮਿਲਿਆ ਕਰ।